ਇੱਥੇ ਆਪਾਂ ਪੱਤੀਆਂ ਨੂੰ ਡਰਾਅ ਕਰ ਲਿਆ ਜੀ। ਪੱਤੀਆਂ ਨੂੰ ਆਪਾਂ ਡਰਾਅ ਕਰ ਲਿਆ ਤੇ ਨੀਚੇ ਧਾਗੇ ਨੂੰ ਦੇ ਲਈ ਗੱਠ, ਤੇ ਇੱਥੇ ਆਪਾਂ ਇੱਥੇ ਨੀਚੇ ਕੱਢਾਂਗੇ। ਤੇ ਹੁਣ ਆਪਾਂ ਇਹਦੇ ਜਮਾ ਥੋੜੇ ਜਿਹੇ ਨੀਚੇ ਕਰਕੇ, ਆਹ ਧਾਗੇ ਤੋਂ ਥੋੜਾ ਜਿਹਾ ਨੀਚੇ ਕਰਕੇ ਕੱਢਾਂਗੇ ਤੇ ਇਹਦੇ ਵਿੱਚ ਹੀ ਕੱਢੀ ਜਾਣਾ ਆਪਾਂ। ਇਸ ਇੱਕ ਗਲੀ ਦੇ ਵਿੱਚ ਹੀ ਕੱਢਣੀ ਆ। ਇਹ ਪੱਤੀ ਦੀ ਨੋਕ ਆ ਜਿਹੜੀ ਆਪਾਂ ਤਿੱਖੀ ਰੱਖਣੀ ਆ। ਇਸ ਤਰੀਕੇ ਨਾਲ ਆਪਾਂ ਪੱਤੀ ਬਣਾਉਣੀ ਆ। ਥੋੜਾ ਥੋੜਾ ਆਪਾਂ ਇੱਥੋਂ ਨੀਚੇ ਨੂੰ ਲੈ ਜਾਂਦੇ ਜਾਵਾਂਗੇ ਤਾਂ ਕਿ ਆਪਣੀ ਪੱਤੀ ਥੱਲੇ ਨੂੰ ਉੱਭਰੀ ਜਾਵੇ। ਇਹਦੀ ਨੋਕ ਵਧੀਆ ਬਣਦੀ ਜਾਵੇ। ਇੱਥੇ ਆਪਾਂ ਇਸ ਤਰੀਕੇ ਨਾਲ ਹੀ ਕੱਢਣਾ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਣੀਆਂ ਪੱਤੀਆਂ ਉੱਭਰ ਰਹੀਆਂ, ਬਣ ਕੇ ਵਧੀਆ ਤਿਆਰ ਹੋ ਜੂ ਇਹ ਪੱਤੀ। ਇਸ ਤਰੀਕੇ ਨਾਲ ਆਪਾਂ ਫੇਰ ਕੱਢੀ ਜਾਣਾ। ਤੇ ਬਹੁਤ ਸੋਹਣੀ ਪੱਤੀ ਬਣ ਕੇ ਤਿਆਰ ਹੁੰਦੀ ਹੈ, ਛੋਟੀ ਜਿਹੀ ਪੱਤੀ, ਜ਼ਿਆਦਾ ਵੱਡੀ ਨਹੀਂ ਹੁੰਦੀ। ਸੂਟਾਂ ਤੇ ਛੋਟੀ ਪੱਤੀ ਸੋਹਣੀ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਇਹ ਪੱਤੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਆਪਾਂ ਦੂਜੀ ਪੱਤੀ ਹੁਣ ਹੋਰ ਬਣਾਵਾਂਗੇ, ਅਲੱਗ ਦਾ ਡਿਜ਼ਾਈਨ ਬਣਾਵਾਂਗੇ। ਇੱਥੇ ਕੱਢਾਂਗੇ ਆਪਾਂ ਤੇ ਫਿਰ ਇਹਦੇ ਥੋੜਾ ਜਿਹਾ ਨੀਚੇ ਜਦੋਂ ਨੋਕ ਕੱਢ ਲਈ ਇੱਥੇ, ਤੇ ਇਧਰੋਂ ਵੀ ਇਹਦੇ ਬਰਾਬਰ ਤੇ ਆਹ ਧਾਗੇ ਦੇ ਬਰਾਬਰ ਕੱਢਣਾ ਤੇ ਇਸ ਤਰੀਕੇ ਨਾਲ ਆਪਾਂ ਕੱਢ ਲਾਂਗੇ। ਇਸ ਤਰੀਕੇ ਨਾਲ ਆਪਾਂ ਕੱਢੀ ਜਾਣਾ। ਨੀਚੇ ਨੂੰ ਲਿਆਈ ਜਾਣਾ ਆਪਾਂ ਬਸ ਇਸ ਤਰੀਕੇ ਨਾਲ। ਧਾਗਾ ਇੱਥੋਂ ਵੀ ਨੀਚੇ ਰੱਖਣਾ, ਥੋੜੀ ਜਿਹੀ ਥਾਂ ਰੱਖ ਕੇ ਇੱਥੇ ਐਂ ਰੱਖਣਾ, ਤਾਂ ਹੀ ਆਪਣੀ ਪੱਤੀ ਵਧੀਆ ਬਣ ਕੇ ਤਿਆਰ ਹੋਊਗੀ।
ਇੱਥੇ ਆਪਾਂ ਇਸੇ ਤਰੀਕੇ ਨਾਲ ਇੱਦਾਂ ਕੱਢ ਲੈਣਾ ਸੂਈ ਨੂੰ। ਤੁਸੀਂ ਕੋਈ ਵੀ ਥਰੈਡ ਲੈ ਸਕਦੇ ਹੋ, ਪੱਛਮ ਦਾ, ਐਂਕਰ ਦਾ। ਇੱਥੇ ਇੱਦਾਂ ਦੇਖੋ, ਇਹ ਪੱਤੀ ਵੀ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ ਤੇ ਆਹ ਵਾਲੀ ਆਪਣੀ ਨੋਕ ਬਣ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਪੱਤੀ ਤਿਆਰ ਬਣ ਕੇ ਹੋਈ ਹੈ। ਇਹਦੇ ਨਾਲ ਦੀ ਮੈਂ ਦੁਬਾਰਾ ਵੀ ਤੁਹਾਨੂੰ ਰਿਪੀਟ ਕਰ ਤੇ ਇੱਕ ਪੱਤੀ ਆਪਾਂ ਹੋਰ ਦੱਸਾਂਗੇ, ਜਿਹੜੀ ਸਿੰਪਲ ਪੱਤੀ ਹੋਊਗੀ। ਇੱਥੇ ਇਹਦੇ ਵਿੱਚ ਅੱਧ ਦੇ ਵਿੱਚ ਕੱਢਾਂਗੇ ਤੇ ਥੋੜ੍ਹੀ ਜਿਹੀ ਬਸ ਨੀਚੇ ਕੱਢ ਲਾਂਗੇ ਨੋਕ ਜੀ ਤੋਂ। ਇਸ ਤਰੀਕੇ ਨਾਲ ਆਪਾਂ ਕੱਢੀ ਜਾਣਾ। ਇਸ ਤਰੀਕੇ ਨਾਲ ਆਪਾਂ ਸਟਿਚ ਨੂੰ ਭਰਨਾ। ਇੱਥੇ ਇਸ ਤਰੀਕੇ ਨਾਲ ਸਟਿਚ ਨੂੰ ਭਰੀ ਜਾਣਾ। ਇਹਨੂੰ ਥੋੜ੍ਹਾ ਥੋੜ੍ਹਾ ਨੀਚੇ ਨੂੰ ਲਈ ਆਉਣਾ, ਜਿਵੇਂ ਆਹ ਵਾਲੇ ਸਟਿਚ ਹੈ ਨੀਚੇ ਨੀਚੇ ਕਰੀ ਜਾਣਾ। ਇੱਧਰੋਂ ਆਹ ਵਾਲੇ ਸਟਿਚ ਨੂੰ ਨੀਚੇ ਨੀਚੇ ਭਰਨਾ। ਇਹ ਤੁਸੀਂ ਕਿੱਡੀ ਵੀ ਵੱਡੀ ਬਣਾ ਸਕਦੇ ਹੋ, ਕਿੰਨੀ ਸੋਹਣੀ ਪੱਤੀ ਬਣ ਕੇ ਤਿਆਰ ਹੋਊਗੀ। ਇਹ ਵਾਲੀ ਵੀ, ਆਹ ਵਾਲੀ ਵੀ, ਆਹ ਵਾਲੀ। ਤੇ ਇੱਕ ਆਪਾਂ ਇੱਕ ਸਿੰਪਲ ਜੀ ਦੱਸਦੇ ਹਾਂ ਇੱਦਾਂ, ਜੇ ਨਹੀਂ ਪੱਤੀ ਆਉਂਦੀ ਹੁੰਦੀ ਹੈ ਨਾ, ਤੇ ਪੱਤੀ ਆਪਾਂ ਬਣਾਉਣੀ ਲਾਜ਼ਮੀ ਹੈ ਨਾ, ਕਈ ਵਾਰ ਆਪਾਂ ਨੂੰ ਇੱਦਾਂ ਹੋ ਜਾਂਦਾ। ਤੇ ਇਸ ਤਰੀਕੇ ਨਾਲ ਵੀ ਆਪਾਂ ਪੱਤੀ ਬਣਾ ਸਕਦੇ ਹਾਂ, ਛੋਟੀਆਂ ਛੋਟੀਆਂ ਪੱਤੀਆਂ ਬਣਾ ਕੇ ਇੱਦਾਂ ਵੀ ਆਪਾਂ ਪੱਤੀ ਬਣਾ ਲਾਂਗੇ। ਇੱਥੇ ਆਪਾਂ ਨਾਲ ਇੱਦਾਂ ਕਰ ਸਕਦੇ ਹਾਂ।
ਇਸ ਤਰੀਕੇ ਨਾਲ ਆਪਾਂ ਪੱਤੀ ਬਣਾ ਲਾਂਗੇ। ਇਹ ਵਾਲੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ, ਛੋਟੀਆਂ ਛੋਟੀਆਂ ਜਿਹੀਆਂ, ਤੇ ਆਹ ਵਾਲੀ ਵੀ ਵਧੀਆ ਲੱਗਦੀ ਆ ਫਿਸ਼ ਵਾਲੀ। ਤੇ ਇਹਨੂੰ ਆਪਾਂ ਬਣਾਉਣ ਲਈ ਇੱਦਾਂ ਨਾਲ ਦੀ ਨਾਲ ਇੱਦਾਂ ਚੱਕਣਾ, ਤਾਂ ਡਰਾਅ ਕੀਤੇ ਤੋਂ ਬਿਨਾਂ ਵੀ ਆਪਾਂ ਪੱਤੀ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਉਹ ਪੱਤੀਆਂ ਨਾਲੋਂ ਕਿੰਨੀ ਸੋਹਣੀ ਆਹ ਪੱਤੀਆਂ ਨਾਲੋਂ ਕਿੰਨੀ ਸੋਹਣੀ ਆਹ ਪੱਤੀ ਬਣ ਕੇ ਤਿਆਰ ਹੋਈ ਹੈ। ਆਹ ਦੇਖੋ ਜੀ, ਕਿੰਨੀ ਸੋਹਣੀ ਪੱਤੀ ਬਣੀ ਆ ਆਹ ਵਾਲੀ। ਆਹ ਨੀਚੇ ਨੀਚੇ ਘਟਾਉਂਦੇ ਜਾਣਾ ਆਹ ਸਟਿੱਚ, ਜਦੋਂ ਆਹ ਨੋਕ ਬਣਾ ਲਈ ਆਪਾਂ, ਆਹ ਸਟਿੱਚ ਨੀਚੇ ਨੀਚੇ ਘਟਾਉਂਦੇ ਜਾਣਾ ਤੇ ਬਰਾਬਰ ਬਰਾਬਰ ਰੱਖਦੇ ਜਾਣਾ। ਤੇ ਇੱਕ ਪੱਤੀ ਆਪਾਂ ਹੋਰ ਦੱਸ ਦਿੰਨੇ ਆ, ਜਿਵੇਂ ਆਹ ਵਾਲੀ ਆਪਾਂ ਪੱਤੀ ਇੱਥੋਂ ਫੁੱਲ ਆਪਾਂ ਡਰਾਅ ਨਹੀਂ ਕੀਤੀ, ਤੁਸੀਂ ਡਰਾਅ ਕਰਕੇ ਬਣਾ ਸਕਦੇ ਹੋ। ਮੈਂ ਬਿਨਾਂ ਡਰਾਅ ਤੋਂ ਤੁਹਾਨੂੰ ਦੱਸਦੀ ਹਾਂ। ਇੱਥੇ ਆਪਾਂ ਟਾਂਕਾ ਸਟਿੱਚ ਭਰ ਲਿਆ। ਇਹ 'ਤੇ ਆਪਾਂ ਹੁਣ ਥੋੜ੍ਹੀ ਜਿਹੀ ਇਹਦੀ ਸੇਧ ਨੂੰ ਕੱਢਾਂਗੇ, ਥੋੜ੍ਹੀ ਜਿਹੀ ਇਹਦੇ ਨੀਵੀਂ ਰੱਖਣੀ ਆ। ਇੱਧਰ ਸਟਿੱਚ ਭਰਿਆ ਤੇ ਇੱਧਰਲਾ ਆਪਾਂ ਇੱਧਰ ਸਟਿੱਚ ਭਰਾਂਗੇ। ਇੱਧਰ ਭਰ ਲਿਆ, ਇੱਥੇ ਇਹਦੇ ਵਿੱਚ ਹੀ ਭਰੀ ਜਾਣਾ ਨੀਚੇ। ਇਹ ਛੋਟੀ ਪੱਤੀ ਸੋਹਣੀ ਲੱਗਦੀ ਹੈ, ਵੱਡੀ ਪੱਤੀ ਨਹੀਂ ਵਧੀਆ ਲੱਗਦੀ। ਜੇਕਰ ਤੁਸੀਂ ਫੁੱਲ ਵਗੈਰਾ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਦਿਓ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਤੁਹਾਡੇ ਤੱਕ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਇਹ ਵੀ ਆਪਾਂ ਨੀਚੇ ਨੀਚੇ ਨੂੰ ਲੈ ਕੇ ਆਉਣੀ ਆ ਪੱਤੀ। ਇਹ ਉੱਪਰੋਂ ਉੱਭਰੀ ਜਿਹੀ ਹੋਈ ਬਣੂਗੀ ਤੇ ਉੱਠੀ ਜਿਹੀ ਹੋਈ ਪੱਤੀ ਬਣੂਗੀ।
ਜਦੋਂ ਆਪਾਂ ਇਹਦੇ ਨੀਚੇ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਛੋਟੀ ਜਿਹੀ ਪੱਤੀ, ਤੇ ਆਹ ਵਾਲੀ ਪੱਤੀ ਵੀ ਬਹੁਤ ਸੋਹਣੀ ਬਣੀ, ਆਹ ਵਾਲੀ ਵੀ, ਆਹ ਵਾਲੀ ਵੀ ਤੇ ਆਹ ਵਾਲੀਆਂ ਵੀ ਤੇ ਆਹ ਪੱਤੀ ਵੀ। ਤੁਸੀਂ ਕੋਈ ਵੀ ਪੱਤੀ ਬਣਾ ਸਕਦੇ ਹੋ ਇਹਨਾਂ ਦੇ ਵਿੱਚੋਂ, ਜਿਹੜੀ ਤੁਹਾਨੂੰ ਸੌਖੀ ਲੱਗੇ ਤੁਸੀਂ ਉਹ ਈਜ਼ੀਲੀ ਬਣਾ ਸਕਦੇ ਹੋ ਸੂਟਾਂ ਤੇ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਜੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।